ਇੱਥੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ
ਇੱਥੇ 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 ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵਿਧਾਇਕਾ ਬੀਬੀ ਨੇ ਜਿਸ ਤਰ੍ਹਾਂ ਦੀ ਜ਼ਹਿਰ ਕਿਸਾਨ ਜਥੀਆਂ ਜਥੇਬੰਦੀਆਂ ਦੇ ਵਿਰੁੱਧ ਉਗਲੀ ਹੈ, ਉਸ ਤੋਂ ਲੱਗਦਾ ਹੈ ਵੀ ਉਸ ਦੇ ਦਿਮਾਗ ਨੂੰ ਸੱਤਾ ਚੜ੍ਹੀ ਹੋਈ ਹੈ ਔਰ ਉਹ ਸੱਤਾ ਦੇ ਨਸ਼ੇ ਵਿੱਚ ਭੁੱਲ ਗਈ ਕਿ ਇਹਨਾਂ ਜਿਹੜੇ ਹਰੇ ਪਟਕੇ ਵਾਲੇ ਨੇ, ਇਹਨਾਂ ਦੀ ਵਜ੍ਹਾ ਕਰਕੇ ਹੀ ਤੁਹਾਡੀ ਸਰਕਾਰ ਬਣੀ, ਇਹਨਾਂ ਦੀ ਮਿਹਨਤ ਕਰਕੇ ਤੁਹਾਡੀ ਸਰਕਾਰ ਬਣੀ। ਔਰ ਅੱਜ ਤੁਹਾਨੂੰ ਕਿਉਂਕਿ ਉਹ ਤੁਹਾਡਾ ਫਰਜ਼ ਯਾਦ ਕਰਾਉਂਦੇ ਨੇ, ਇਸ ਕਰਕੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ, ਕਿਉਂਕਿ ਉਹ ਬੀਬੀ ਸੀ, ਇਸ ਕਰਕੇ ਉਹਦਾ ਜਵਾਬ ਮੌਕੇ ਤੇ ਲੋਕੀ ਲੋਕੀ ਦੇ ਨਹੀਂ ਸਕੇ। ਜੇ ਕੋਈ ਮਨੁੱਖ ਆਦਮੀ ਹੁੰਦਾ ਵਿਧਾਇਕ, ਤਾਂ ਉਹਨੂੰ ਸ਼ਾਇਦ ਲੋਕ ਉੱਥੇ ਹੀ ਇਹਦਾ ਜਵਾਬ ਦੇ ਦਿੰਦੇ। ਤੇ ਫਿਰ ਵੀ ਜੋ ਮਰਜ਼ੀ ਹੋਇਆ, ਉਹਨੇ ਸਮੁੱਚੇ ਐਸਕੇਐਮ ਦੀ ਬੇਇੱਜ਼ਤੀ ਕੀਤੀ ਹੈ। ਮੈਂ ਸਮਝਦਾ ਇਹਦਾ ਉਚੇਚੇ ਤੌਰ ਤੇ ਨੋਟਿਸ ਲਿਆ ਗਿਆ ਔਰ ਅਸੀਂ ਅੱਜ ਬੜੀ ਕਸੂਤੀ ਸਥਿਤੀ 'ਚ ਫਸੇ ਹਾਂ। ਸਰਕਾਰ ਕਿਤੇ ਕਿਸਾਨਾਂ ਦੀ ਕੋਈ ਮਦਦ ਨਹੀਂ, ਲੋਕਾਂ ਦੀ ਕੋਈ ਮਦਦ ਨਹੀਂ ਕਰ ਰਹੀ। ਹੜ੍ਹ ਪੀੜਤ ਲੋਕ ਤਰਾਸ ਤਰਾਹ ਤਰਾਹ ਕਰਦੇ ਨੇ ਔਰ ਸਾਰਾ ਜਿਹੜਾ ਰਾਸ਼ਨ ਪਿੰਡਾਂ ਵਿੱਚੋਂ ਜਾ ਰਿਹਾ ਉਹ ਸਾਡੇ ਲੋਕ ਲੈ ਕੇ ਜਾ ਰਹੇ ਨੇ ਔਰ ਪਸ਼ੂ ਖੁਰਾਕ ਸਾਡੇ ਲੋਕ ਲੈ ਕੇ ਜਾ ਰਹੇ ਨੇ। ਇਹ ਸਿਰਫ ਫੋਟੋ ਸ਼ੂਟ ਵਾਸਤੇ ਜਾਂਦੇ ਨੇ। ਫੋਟੋ ਖਿਚਾਉਣ ਵੇਲੇ ਸਗੋਂ ਦੋ ਦੋ ਘੰਟੇ ਜਿਹੜੇ ਲੋਕ ਟਰਾਲੀਆਂ ਭਰ ਕੇ ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਨੂੰ ਰੋਕੀ ਰੱਖਦੇ ਨੇ, ਉਹਨਾਂ ਦੇ ਰਸਤੇ 'ਚ ਰੁਕਾਵਟ ਖੜ੍ਹੀ ਕਰਦੇ ਨੇ। ਜਾਂ ਇਹਨਾਂ ਦੀ ਬਿਮਾਰ ਮਾਨਸਿਕਤਾ ਐਸੀ ਹੈ ਵੀ ਇੱਕ ਜਗ੍ਹਾ ਕੁਝ ਟਰਾਲੀਆਂ ਘੇਰੀਆਂ, ਇਹਨਾਂ ਨੇ ਆਪਣੇ ਨਾਂ ਤੇ ਉਹ ਰਾਸ਼ਨ ਵੰਡਣਾ ਚਾਹਿਆ, ਜਦੋਂ ਉਹ ਨੌਜਵਾਨ ਨਾ ਮੰਨੇ, ਉਹਨਾਂ ਨੂੰ ਥਾਣੇ 'ਚ ਵੀ ਡੱਕਿਆ। ਇਦਾਂ ਦੀਆਂ ਘਟਨਾਵਾਂ ਆ ਰਹੀਆਂ, ਇਹ ਲੋਕਾਂ ਦੇ ਦਿਲ ਤੇ ਉਕਰੀਆਂ ਜਾ ਰਹੀਆਂ। ਐਸੀ ਨਹੀਂ ਗੱਲ, ਏਡੀ ਇਮਿਊਨ ਨਹੀਂ ਹੈ ਇਹ ਜਥੇਬੰਦੀਆਂ। ਇਹ ਜਥੇਬੰਦੀਆਂ ਸਭ ਕੁਝ ਸੋਚ ਸਮਝ ਕੇ ਫੈਸਲਾ ਕਰਦੀਆਂ। ਇੱਕ ਵਾਰੀ ਇਸ ਤਰਾਸਦੀ ਵਿੱਚੋਂ ਅਸੀਂ ਨਿਕਲ ਜਾਈਏ, ਉਹਦੇ ਬਾਅਦ ਸਜ਼ਾ ਜ਼ਰੂਰ ਦੇਵਾਂਗੇ ਔਰ ਇਸ ਬੀਬੀ ਨੂੰ ਮਾਫੀ ਮੰਗ ਕੇ ਖਹਿੜਾ ਛੁਡਾਉਣਾ ਪਏਗਾ। ਔਰ ਅੱਜ ਮੇਰੀ ਅਪੀਲ ਹੈ ਸਾਰੇ ਜਿੰਨੇ ਪੰਜਾਬੀ ਭਾਈਚਾਰਾ ਬਾਹਰ ਵੀ ਬੈਠਾ, ਯੂਪੀ ਚੋਂ ਟੈਲੀਫੋਨ ਆਉਂਦੇ ਨੇ, ਹਰਿਆਣੇ ਚੋਂ ਟੈਲੀਫੋਨ ਆਉਂਦੇ ਨੇ, ਉੱਥੇ ਰਾਸ਼ਨ ਇਕੱਠਾ ਕਰ ਰਹੇ ਨੇ, ਪੈਸਾ ਇਕੱਠਾ ਕਰ ਰਹੇ ਨੇ, ਕਿਰਪਾ ਕਰਕੇ ਬਹੁਤ ਕੁਝ ਇੱਥੇ ਆਈ ਜਾ ਰਿਹਾ ਹੈ, ਹਾਲੇ ਰੁਕ ਜਾਓ ਕੁਝ ਦਿਨ। ਸਾਡਾ ਭਾਈਚਾਰਾ ਹਾਲੇ ਵੀ ਹੜ੍ਹ ਦੇ ਹੜ੍ਹ 'ਚ ਫਸਿਆ ਹੋਇਆ ਹੈ। ਜਿਹੜੇ ਅਸਲੀ ਲੋਕ ਨੇ ਉਹਨਾਂ ਤੱਕ ਸਮਾਨ ਬਹੁਤ ਘੱਟ ਪਹੁੰਚਦਾ ਹੈ। ਬਹੁਤੇ ਤਾਂ ਸੜਕ ਦੇ ਉੱਤੇ ਬੈਠੇ ਨੇ, ਕਈਆਂ ਦਾ ਕਾਰੋਬਾਰ ਇਹ ਹੋ ਗਿਆ। ਅਫਸੋਸ ਹੁੰਦਾ ਵੀ ਸਾਡੀ ਇਹੋ ਜਿਹੀ ਵੀ ਮਾਨਸਿਕਤਾ ਵਾਲੇ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਨਹੀਂ ਹੋਇਆ, ਉਹ ਵੀ ਟਰਾਲੀਆਂ ਆਉਂਦੀਆਂ, ਸਮਾਨ ਲੈ ਕੇ ਘਰਾਂ ਨੂੰ ਭੱਜ ਜਾਂਦੇ ਨੇ, ਉਹ ਆਪਣੇ ਘਰ ਇਕੱਠਾ ਕਰਨ ਲੱਗੇ ਹੋਏ ਨੇ ਸਮਾਨ। ਇਸ ਲਈ ਮੇਰੀ ਬੇਨਤੀ ਹੈ, ਫਿਲਹਾਲ ਸਾਰੇ ਰੁਕ ਜਾਓ। ਅਸੀਂ ਪੰਜਾਬ ਵਾਲਿਆਂ ਨੇ ਸੰਭਾਲਿਆ ਹੋਇਆ ਮੋਰਚਾ, ਸਾਰੇ ਰਲ ਮਿਲ ਕੇ ਪਹਿਲਾਂ ਉਹਨਾਂ ਨੂੰ ਇਸ ਤਰਾਸਦੀ ਚੋਂ ਕੱਢ ਲਈਏ। ਜਦੋਂ ਪਾਣੀ ਉਤਰਿਆ, ਉਹਦੇ ਬਾਅਦ ਇੱਕਦਮ ਬਿਮਾਰੀਆਂ ਵੀ ਫੈਲਣੀਆਂ, ਉਹਦੇ ਇਲਾਜ ਲਈ ਦਵਾਈਆਂ ਚਾਹੀਦੀਆਂ। ਜਦੋਂ ਇੱਕਦਮ ਉਤਰਿਆ, ਉਦੋਂ ਉਹਦੇ ਬਾਅਦ ਡੀਜ਼ਲ ਵੀ ਚਾਹੀਦਾ, ਜਿਹੜੇ ਖੇਤ ਨੇ ਉਹਨਾਂ ਨੂੰ ਪੱਧਰਾ ਵੀ ਕਰਨਾ ਹੈ। ਉਹ ਤੋਂ ਬਾਅਦ ਕਣਕ ਦੀ ਬਿਜਾਈ ਵਾਸਤੇ ਬੀਜ ਵੀ ਚਾਹੀਦਾ, ਹੋਰ ਫਸਲਾਂ ਦੀ ਬਿਜਾਈ ਵਾਸਤੇ ਬੀਜ ਵੀ ਚਾਹੀਦਾ। ਉਹ ਸਾਰਾ ਕੁਝ ਲੰਬੀ ਲੜਾਈ ਹੈ। ਅੱਜ ਇਹ ਮੈਨ ਮੇਡ ਹੈ ਤਰਾਸਦੀ। ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਨੇ ਮਿਲ ਕੇ ਬੀਬੀਐਮਬੀ ਦੇ ਥਰੂ ਪੰਜਾਬ ਨੂੰ ਕੋਈ ਸਜ਼ਾ ਦਿੱਤੀ ਹੈ। ਇਹ ਐਵੇਂ ਹੜ੍ਹ ਨਹੀਂ ਆਏ। ਡੈਮਾਂ ਨੂੰ ਭਰਨ ਦਾ ਇੱਕ ਤਰੀਕਾ ਹੁੰਦਾ, ਤੀਹ ਸਤੰਬਰ ਤੱਕ ਡੈਮ ਭਰਨੇ ਹੁੰਦੇ ਨੇ। ਜਿਉਂ-ਜਿਉਂ ਪਾਣੀ ਜ਼ਿਆਦਾ ਆਈ ਜਾਂਦਾ ਹੁੰਦਾ, ਉਹਨੂੰ ਰਿਲੀਜ਼ ਕਰਨਾ ਹੁੰਦਾ। ਪਹਿਲਾਂ ਇਹਨਾਂ ਨੇ ਲਬਾ ਲਬ ਡੈਮ ਭਰੇ, ਲੋਕਾਂ ਨੂੰ ਉਹ ਡਾਟਾ ਜਿਹੜਾ ਉਹ ਅਪਲੋਡ ਕਿਉਂ ਨਹੀਂ ਕਰਦੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਕੀ ਨਲਾਇਕੀਆਂ ਕੀਤੀਆਂ। ਇਸ ਲਈ ਇਹ ਸਜ਼ਾ ਪੰਜਾਬ ਨੂੰ ਦਿੱਤੀ ਹੈ। ਪੰਜਾਬ ਦੇ ਲੋਕਾਂ ਨੇ ਇਹ ਚੈਲੰਜ ਕਬੂਲ ਕਰ ਲਿਆ। ਪੰਜਾਬੀਆਂ ਨੂੰ ਦੁਨੀਆ 'ਚ ਨਾ ਕੋਈ ਮਾਰਨ ਵਾਲਾ ਜੰਮਿਆ, ਨਾ ਪੰਜਾਬੀ ਕਿਸੇ ਦੇ ਮਾਰਿਆ ਮਰਨਗੇ। ਬੜਾ ਸਪਸ਼ਟ ਕਰਦੇ ਹਾਂ ਹੁਕਮਰਾਨਾਂ ਨੂੰ, ਚਾਹੇ ਦਿੱਲੀ ਵਾਲੇ ਨੇ ਚਾਹੇ ਪੰਜਾਬ ਵਾਲੇ ਨੇ, ਅਸੀਂ ਤੁਹਾਡੀ ਈਨ ਮੰਨਣ ਨੂੰ ਤਿਆਰ ਨਹੀਂ। ਸਾਡਾ ਭਾਈਚਾਰਾ, ਅਸੀਂ ਪਾਲਾਂਗੇ, ਅਸੀਂ ਉਹਨਾਂ ਨੂੰ ਸੰਭਾਲਾਂਗੇ, ਅਸੀਂ ਉਹਨਾਂ ਲਈ ਆਪਣੀ ਪੂਰੀ ਬਾਜੀ ਲਾ ਦਿਆਂਗੇ, ਪਰ ਅਸੀਂ ਤੁਹਾਡੇ ਅੱਗੇ ਹੱਥ ਨਹੀਂ ਅੱਡਦੇ। ਜੋ ਸਾਡਾ ਹੱਕ ਬਣਦਾ ਉਹ ਅਸੀਂ ਲੈਣ ਜਾਣਦੇ ਹਾਂ। ਜੇ ਤੋਂ ਵਿਹਲੇ ਹੋ ਲੈਣ ਦਿਓ, ਅਸੀਂ ਮੋਰਚਾ ਲਾ ਕੇ ਤੁਹਾਤੋਂ ਸਾਰਾ ਇੱਕ ਇੱਕ ਪਾਈ ਦਾ ਹਿਸਾਬ ਮੰਗਾਂਗੇ। ਬਹੁਤ ਬਹੁਤ ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।